ਹਾਂਜੀ, ਕਿਵੇਂ? ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਤੇ ਮੈਂ ਨਾ ਕੱਲ ਸਟੋਰੀ ਪਾਈ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਨੂੰ ਕਿਸੇ ਕੁੜੀ ਨੇ ਕਿਹਾ ਕਿ ਤੁਸੀਂ ਕਿੱਦਾਂ ਨਿਕਲੇ ਉਹਨਾਂ ਚੀਜ਼ਾਂ 'ਚ। ਕਿਸੇ ਬਲੱਡੀ ਬੰਦੇ ਨੇ, ਕੋਈ ਨੌਨਸੈਂਸ ਮੈਨੂੰ ਕਹਿੰਦਾ ਹੈ, ਤੂੰ ਤਾਂ ਡਿਪਰੈਸ਼ਨ 'ਚ ਨਿਕਲ ਜਾ। ਹਰਾਮ, ਕੀ ਕਵਾਂ ਮੈਂ ਤੈਨੂੰ ਹੁਣ? ਸਾਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਫੈਮਿਲੀਜ਼ ਵੀ ਵੇਖਦੀਆਂ, ਮੈਂ ਕੁਝ ਕਹਿ ਨਹੀਂ ਸਕਦੀ। ਆਪਣੀ ਮਾਂ ਦਾ ਮੂੰਹ ਵੇਖ ਜਾ ਕੇ ਜਾਂ ਆਪਣੀ ਭੈਣ ਦਾ ਵੇਖ। ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ ਹੈਗੀ, ਮੈਂ ਇੱਕਦਮ ਵਧੀਆ ਹੈ, ਸਮਝ ਗਿਆ? ਜੋ ਤੁਸੀਂ ਬਕਵਾਸ ਕਰਦੇ ਹੋ ਨਾ, ਔਰ ਉਸ ਤੋਂ ਬਾਅਦ ਇਹਨਾਂ ਦੇ ਜਦੋਂ ਫੋਲੋਵਰ ਵੇਖੋ ਨਾ, ਜ਼ੀਰੋ ਹੁੰਦਾ ਹੈ, ਕੋਈ ਫੋਲੋਵਰ ਨਹੀਂ। ਬਕਵਾਸ ਇੰਨਾ ਤੁਸੀਂ ਕਿੱਥੋਂ ਸਿੱਖੇ ਹੁੰਦੇ ਹੋ ਯਾਰ? ਇੰਨਾ ਭੌਂਕਦੇ ਹੋ ਤੁਸੀਂ, ਪੌਂ ਪੌਂ ਭੌਂਕਦੇ ਹੀ ਰਹਿੰਦੇ ਹੋ 24 ਘੰਟੇ। ਕਿੱਥੋਂ ਲੈ ਕੇ ਆਉਂਦੇ ਹੋ ਇੰਨਾ ਦਿਮਾਗ? ਕਿਸੇ ਹੋਰ ਚਾਰ ਜਗ੍ਹਾ ਤੇ ਲਾ ਲਓ, ਕੁਝ ਬਣ ਜਾਓਗੇ ਲਾਈਫ ਦੇ ਵਿੱਚ, ਜਾਂ ਕਿਤੇ ਚੱਲ ਜਾਓ, ਜਾ ਕੇ ਕਿਤੇ ਬਹਿ ਜਾਓ, ਕਿਸੇ ਲੋਕਾਂ ਦੀ ਮਦਦ ਕਰੋ। ਮੇਰੀਆਂ ਸਟੋਰੀਆਂ ਵੇਖਣ ਲਈ ਐਡੇ ਵਿਹਲੇ ਬੈਠੇ ਹੋ, ਝੂਠੋ ਤੁਸੀਂ, ਹੈਂ? ਮੈਂ ਡਿਪਰੈਸ਼ਨ ਵਿੱਚ ਸੀ 2 ਸਾਲ, 1.5 ਸਾਲ ਪਹਿਲੇ, 1.5 ਸਾਲ ਹੋ ਗਿਆ, ਓਕੇ। ਇਹਨਾਂ ਚੀਜ਼ਾਂ ਤੋਂ ਮੈਂ ਬਾਹਰ ਨਿਕਲੀ ਹੋਈ ਹਾਂ, ਅਮਰੀਕਾ ਜਾ ਕੇ ਆ ਗਈ, ਘੁੰਮ ਰਹੀ ਹਾਂ, ਮਜ਼ੇ ਕਰ ਰਹੀ ਹਾਂ। ਡਿਪਰੈਸ਼ਨ ਹੁੰਦਾ ਹੈ? ਡਿਪਰੈਸ਼ਨ ਹੁੰਦਾ ਹੈ? ਇਹ ਡਿਪਰੈਸ਼ਨ ਦਿਸ ਰਿਹਾ ਤੈਨੂੰ ਕੁੱਤਿਆ ਮੇਰੇ ਮੂੰਹ ਤੇ? ਬਕਵਾਸ ਕਰਦਾ। ਜੁੱਤੀ ਆ Branded ਜੁੱਤਾ ਪਾਇਆ, ਦਿਲ ਤਾਂ ਕਰ ਰਿਹਾ ਇਹੀ ਮਾਰਾਂ, ਪਰ ਤੇਰੀ ਔਕਾਤ Branded ਜੁੱਤੇ ਦੀ ਵੀ ਨਹੀਂ ਹੋਣੀ ਤੇ ਤੇਰੇ ਮੂੰਹ ਤੇ ਮਾਰਾਂ, ਹਰਾਮਜ਼ਾਦੇ। ਹਾਂਜੀ, ਕਿਵੇਂ? ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਤੇ ਮੈਂ ਨਾ ਕੱਲ ਸਟੋਰੀ ਪਾਈ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਨੂੰ ਕਿਸੇ ਕੁੜੀ ਨੇ ਕਿਹਾ ਕਿ ਤੁਸੀਂ ਕਿੱਦਾਂ ਨਿਕਲੇ ਉਹਨਾਂ ਚੀਜ਼ਾਂ 'ਚ। ਕਿਸੇ ਬਲੱਡੀ ਬੰਦੇ ਨੇ, ਕੋਈ ਨੌਨਸੈਂਸ ਮੈਨੂੰ ਕਹਿੰਦਾ ਹੈ, ਤੂੰ ਤਾਂ ਡਿਪਰੈਸ਼ਨ 'ਚ ਨਿਕਲ ਜਾ। ਹਰਾਮ, ਕੀ ਕਵਾਂ ਮੈਂ ਤੈਨੂੰ ਹੁਣ? ਸਾਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਫੈਮਿਲੀਜ਼ ਵੀ ਵੇਖਦੀਆਂ, ਮੈਂ ਕੁਝ ਕਹਿ ਨਹੀਂ ਸਕਦੀ। ਆਪਣੀ ਮਾਂ ਦਾ ਮੂੰਹ ਵੇਖ ਜਾ ਕੇ ਜਾਂ ਆਪਣੀ ਭੈਣ ਦਾ ਵੇਖ। ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ ਹੈਗੀ, ਮੈਂ ਇੱਕਦਮ ਵਧੀਆ ਹੈ, ਸਮਝ ਗਿਆ? ਜੋ ਤੁਸੀਂ ਬਕਵਾਸ ਕਰਦੇ ਹੋ ਨਾ, ਔਰ ਉਸ ਤੋਂ ਬਾਅਦ ਇਹਨਾਂ ਦੇ ਜਦੋਂ ਫੋਲੋਵਰ ਵੇਖੋ ਨਾ, ਜ਼ੀਰੋ ਹੁੰਦਾ ਹੈ, ਕੋਈ ਫੋਲੋਵਰ ਨਹੀਂ। ਬਕਵਾਸ ਇੰਨਾ ਤੁਸੀਂ ਕਿੱਥੋਂ ਸਿੱਖੇ ਹੁੰਦੇ ਹੋ ਯਾਰ? ਇੰਨਾ ਭੌਂਕਦੇ ਹੋ ਤੁਸੀਂ, ਪੌਂ ਪੌਂ ਭੌਂਕਦੇ ਹੀ ਰਹਿੰਦੇ ਹੋ 24 ਘੰਟੇ। ਕਿੱਥੋਂ ਲੈ ਕੇ ਆਉਂਦੇ ਹੋ ਇੰਨਾ ਦਿਮਾਗ? ਕਿਸੇ ਹੋਰ ਚਾਰ ਜਗ੍ਹਾ ਤੇ ਲਾ ਲਓ, ਕੁਝ ਬਣ ਜਾਓਗੇ ਲਾਈਫ ਦੇ ਵਿੱਚ, ਜਾਂ ਕਿਤੇ ਚੱਲ ਜਾਓ, ਜਾ ਕੇ ਕਿਤੇ ਬਹਿ ਜਾਓ, ਕਿਸੇ ਲੋਕਾਂ ਦੀ ਮਦਦ ਕਰੋ। ਮੇਰੀਆਂ ਸਟੋਰੀਆਂ ਵੇਖਣ ਲਈ ਐਡੇ ਵਿਹਲੇ ਬੈਠੇ ਹੋ, ਝੂਠੋ ਤੁਸੀਂ, ਹੈਂ? ਮੈਂ ਡਿਪਰੈਸ਼ਨ ਵਿੱਚ ਸੀ 2 ਸਾਲ, 1.5 ਸਾਲ ਪਹਿਲੇ, 1.5 ਸਾਲ ਹੋ ਗਿਆ, ਓਕੇ। ਇਹਨਾਂ ਚੀਜ਼ਾਂ ਤੋਂ ਮੈਂ ਬਾਹਰ ਨਿਕਲੀ ਹੋਈ ਹਾਂ, ਅਮਰੀਕਾ ਜਾ ਕੇ ਆ ਗਈ, ਘੁੰਮ ਰਹੀ ਹਾਂ, ਮਜ਼ੇ ਕਰ ਰਹੀ ਹਾਂ। ਡਿਪਰੈਸ਼ਨ ਹੁੰਦਾ ਹੈ? ਡਿਪਰੈਸ਼ਨ ਹੁੰਦਾ ਹੈ? ਇਹ ਡਿਪਰੈਸ਼ਨ ਦਿਸ ਰਿਹਾ ਤੈਨੂੰ ਕੁੱਤਿਆ ਮੇਰੇ ਮੂੰਹ ਤੇ? ਬਕਵਾਸ ਕਰਦਾ। ਜੁੱਤੀ ਆ Branded ਜੁੱਤਾ ਪਾਇਆ, ਦਿਲ ਤਾਂ ਕਰ ਰਿਹਾ ਇਹੀ ਮਾਰਾਂ, ਪਰ ਤੇਰੀ ਔਕਾਤ Branded ਜੁੱਤੇ ਦੀ ਵੀ ਨਹੀਂ ਹੋਣੀ ਤੇ ਤੇਰੇ ਮੂੰਹ ਤੇ ਮਾਰਾਂ, ਹਰਾਮਜ਼ਾਦੇ।